ਜੇ ਕਿਸੇ ਨੇ ਲੈਂਟਰ ਭਨਾਉਣਾ ਵਾ, ਆਹਾ ਐਮਐਲਏ ਸਾਹਿਬ ਨਾਲ ਸੰਪਰਕ ਕਰ ਸਕਦੇ ਆ। ਬਾਈ, ਠੇਕੇ ਤੇ ਵੀ ਤੋੜਦੇ ਨੇ ਲੈਂਟਰ?
ਹਾਂਜੀ।
ਹੈ ਤੇ ਆਹ ਹਥੌੜੀ ਜੀ ਨਾਲ ਲੱਗਾ ਤੂੰ
ਤਿੰਨ ਰੁਪਏ ਸਕੁਅਰ ਫੁੱਟ।
ਹੈ? ਨਹੀਂ ਨਹੀਂ, ਹਥੌੜੀ ਜੀ ਨਾਲ ਲੱਗ ਗਿਆ ਯਾਰ ਤੂੰ ਤਾਂ ਭੰਨਣ ਹੈ। ਓਏ ਓ ਗੋਪੀ, ਹਥੌੜੀ ਜੀ ਨਾਲ ਲੱਗਾ ਭੰਨਣ
ਐਮਐਲਏ ਨੇ ਕਿਹਾ ਹੀ ਇਹ।
ਹੈ। ਐਮਐਲਏ ਸਾਹਿਬ, ਐਮਐਲਏ ਸਾਹਿਬ ਤਾਂ ਆ ਵੇਲੇ ਹੈਲਟੀ ਚਲਾਉਣ ਲੱਗਾ।
ਐਮਐਲਏ ਸਾਹਿਬ ਨਾਲ ਨਾ ਚੁੰਬੜ ਜੋ, ਤਾਰਾਂ ਦਾ ਬਹੁਤ ਇੱਥੇ।
ਦਾ ਬਿਜਲੀ ਡਰਦੀ ਆ, ਬਿਜਲੀ ਡਰਦੀ ਆ ਤਾਂ। ਹਾਂ
ਦੇਖੀ ਹੁਣ ਇੱਥੋਂ ਟੁੱਟਣਾ ਐਮਐਲਏ ਸਾਹਿਬ।
ਹੈ ਇਹ ਲੈ ਹੈ ਲੈਂਟਰ ਇਹਨੇ ਭੰਨਣਾ ਐਮਐਲਏ ਨੇ, ਤੁਹਾਡੇ ਤੋਂ ਨਹੀਂ ਭੱਜਣਾ ਇਹ। ਹੂੰ
ਲੋਕੀ ਪਾਉਣ ਲਈ ਐਮਐਲਏ ਵਿਛਾੜਦੇ, ਅਸੀਂ ਟਾਉਣ ਲਈ ਫਿਰਦੇ ਆ।
ਵੀਹ ਵਾ ਇੱਥੇ ਐਮਐਲਏ ਸਾਹਿਬ
ਐਮਐਲਏ ਸਾਹਿਬ ਦਾ ਨੰਬਰ ਬੋਲਿਓ।
ਹੈ। ਐਮਐਲਏ ਸਾਹਿਬ, ਤੁਹਾਡਾ ਨੰਬਰ ਕਿੰਨਾ ਵਾ? ਨੰਬਰ ਕਿੰਨਾ ਤੁਹਾਡਾ?
ਪਝੱਤਰ ਤੋਂ ਅਠਾਸੀ
ਪਝੱਤਰ ਤੋਂ ਅਠਾਸੀ ਸਤੱਤਰ ਅੱਠ ਸੌ ਤੀਹ।
ਸਤੱਤਰ ਅੱਠ ਸੌ ਤੀਹ।
ਲੈ ਵੀ ਐਮਐਲਏ ਸਾਹਿਬ ਨੂੰ ਗਾਂਹ ਇਲੈਕਸ਼ਨ ਆ ਰਿਹਾ ਤੇ ਫੋਨ ਲਾ ਲਿਓ, ਲੈਂਟਰ ਭਰਾਉਣ ਲਈ ਸੰਪਰਕ ਕਰਿਓ। ਆਪਣੇ ਏਰੀਏ 'ਚ ਨੇ ਲੈਂਟਰ ਹੀ ਭੰਨਿਆ ਕਰਨੇ ਆ, ਜਿੱਤ ਗਿਆ ਤਾਂ ਉਹ ਵੀ ਫ੍ਰੀ 'ਚ।
ਪੁਰਾਣੀਆਂ ਗਰਾਂਟਾਂ ਦੇ ਕੇ ਜਿਹੜੇ ਲੈਂਟਰ ਪਵਾਏ ਹੁਣ ਇਹਨੂੰ ਭੰਨਣੇ।
ਹਾਂ, ਨਵੇਂ ਲੈਂਟਰ ਪਵਾਇਆ ਕਰਨੇ, ਪੁਰਾਣੇ ਲੈਂਟਰ ਭੰਨਿਆ ਕਰਨੇ ਆ। ਹਾਂ ਟੋਕੜੀਆ ਸਾਹਿਬ, ਕਿਵੇਂ ਠੀਕ ਆ?
ਇਹ ਕੀ, ਇਹਨੇ ਕੀ ਕਰਨਾ?
ਨਹੀਂ, ਐਮਐਲਏ ਦਾ ਬੰਦਾ ਇਹ।
ਐਮਐਲਏ ਕਾਫੀ ਐਮਐਲਏ ਆ।
ਐਮਐਲਏ ਆ ਤੇ ਐਮਐਲਏ ਦਾ ਘਣ ਚਲਾਈ ਜਾਂਦਾ ਵਾ।
ਉਹ ਉਹ ਨੀਂਹ ਪੱਥਰ ਰਖਾਉਣ ਲੱਗਾ।
ਹੈ
ਨੀਂਹ ਪੱਥਰ ਰਖਾਉਣ ਲੱਗਾ, ਨੀਂਹ ਪੱਥਰ ਰਖਾਉਣ ਲੱਗਾ, ਮਾੜਾ ਮੋਟਾ ਕਰਨਾ ਪੈਂਦਾ ਨਾ ਐਮਐਲਏ।
ਲੈਂਟਰ ਭੰਨਣ ਦਾ ਨੀਂਹ ਪੱਥਰ ਰਖਾਉਣ ਲੱਗਾ ਐਮਐਲਏ ਸਾਹਿਬ। ਐਮਐਲਏ ਸਾਹਿਬ, ਘਣ ਘਣ ਹੌਲਾ ਤਾਂ ਨਹੀਂ?
ਐਮਐਲਏ ਥੋੜੀ ਨਾ ਥੋੜਾ ਟੁੱਟਣਾ। ਇਹ ਥੌੜੀ ਆ, ਇਹ ਕੀ ਆ? ਇਹਦੇ ਅੱਗੇ ਥੌੜੀ ਆ ਐਮਐਲਏ ਸਾਹਿਬ, ਉਹਦੇ ਨਾਲ ਚਲਾਓ।
ਐਮਐਲਏ ਦੇ ਅੱਗੇ ਹਥੌੜੀ ਆ, ਮੂਹਰੇ ਤਾਰ ਵੀ ਆ ਹੈਲਟੀ ਦੀ। ਐਮਐਲਏ ਸਾਹਿਬ,
ਆਏ ਤਾਂ ਫਿਰ ਆਪਾਂ ਵੀਹ ਦਿਨ ਲਾਵਾਂਗੇ ਇੱਥੇ।
ਐਮਐਲਏ ਸਾਹਿਬ ਦਾ ਦੇ ਲੈ, ਰੁਕਣ ਨਹੀਂ ਦਿੰਦੇ, ਘਣ ਨੂੰ ਸਾਹ ਨਹੀਂ ਲੈਣ ਦਿੰਦੇ, ਘਣ ਚੀਕਾਂ ਮਾਰਦਾ।
ਐਮਐਲਏ ਸਾਹਿਬ, ਉਹ ਫੜੋ ਨਿੱਕਾ ਜਿਹਾ ਹੌਲਾ ਜਿਹਾ ਘਣ, ਹੌੜੀ ਨਾ ਥੋੜਾ, ਹੌੜੀ ਨਾ ਥੋੜਾ ਟੁੱਟਣਾ ਜੀ।
ਇਹ ਹਥੌੜੀ ਆ। ਲੈ ਲੈ ਲੈ, ਤਾਂ ਮਾਰਿਆ ਹੋਵੇ ਹੈ।
ਫਿਰ ਮੈਂ ਮੈਂ ਬੰਦਾ ਬਣਾਉਣਾ ਮੈਂ ਬੈਕਿੰਗ ਵਾਲਾ।
ਨਹੀਂ ਟੁੱਟਦਾ ਕਿੱਥੇ ਆ ਲੈਂਟਰ? ਲੈ ਲੈਂਟਰ ਭੁਰਦਾ ਕਿ ਟੁੱਟਦਾ ਵਾ? ਕਾਕੇ ਲੋਹਗੜੀਏ ਦੇ ਪਿੰਡ ਦਾ ਐਮਐਲਏ ਸਾਹਿਬ। ਲੈ ਟੁੱਟਦਾ ਵਾ? ਜੇ ਤੋੜਦਾ ਤੇ ਟੁੱਟੂਗਾ ਹੀ ਇਹ। ਆਹ ਤੇ ਹੋਰ ਕਿਤੇ ਪੈਣਾ ਇਹ ਜੇ ਤੋੜੇਗਾ ਤਾਂ। ਨਹੀਂ ਨਹੀਂ, ਐ ਨਾ ਕਰਿਆ ਕਰ। ਲੈ ਹੈਂ, ਤੂੰ ਤੇਸੀ ਨਾ
ਤੇਤੀ ਫੜਾ ਦੇ ਫਿਰ, ਮੈਂ ਵੀ ਤੇਤੀ ਨਾਲ ਲੱਗ ਮੈਂ ਤੇਤੀ ਨਾਲ ਲੱਗ ਤੇਤੀ ਨਾਲ ਹੀ ਟੁੱਟੂਗਾ।
ਜਾ, ਤੂੰ ਐਮਐਲਏ ਸਾਹਿਬ ਨੂੰ ਥੋੜੀ ਫੜਾਈ ਆਪ ਤੇਸੀ ਨਾ। ਹੈਂ, ਚੰਗੀਆਂ ਗੱਲਾਂ ਨਹੀਂ ਆ ਇਹ। ਗਾਂਹ ਵੋਟਾਂ ਵੋਟਾਂ ਵੀ ਆ ਰਹੀਆਂ, ਵੋਟਾਂ 'ਚ ਖੜਨ ਜੋਗਾ ਛੱਡ ਦੇਂਗਾ ਐਮਐਲਏ ਨੂੰ?
ਨਾ, ਇਹ ਦੂਸਰੀ ਲੱਤ ਲੱਤ ਵੀ ਲੰਗੜੀ ਕਰਨੀ ਮੈਂ।
ਕੀ ਕਰਨਾ ਦੂਜੀ ਲੱਤ ਤੇ?
ਐਮਐਲਏ ਸਾਹਿਬ ਮਾਰੀ ਚਲੋ ਸੱਟਾ ਇੱਥੇ ਇੱਕੇ ਥਾਂ ਦੀ। ਵਾਸਤੇ ਟੁੱਟਦਾ ਇਹਦੇ ਨਾਲ।
ਟੁੱਟਦਾ ਵਾ?
ਇਹ ਕੌਲਾ ਹੀ ਰਿਹਾ ਇਹਦੇ ਨਾਲ।
ਹੈਂ,
ਮੇਰੇ ਤੋਂ ਚੱਲਿਆ ਹੀ ਨਹੀਂ ਉਹ ਨਿੱਕਾ ਘਾਣ।
ਉਹ ਤੂੰ ਬੱਚਾ ਨਾ ਹਜੇ, ਤੇਥੋਂ ਤਾਂ ਨਹੀਂ ਚੱਲਿਆ ਉਹ ਕਣ।
ਇਹ ਮੈਂ ਨੇ ਕਈਆਂ ਪਿੰਡਾਂ ਵਾਲਾ ਪਾਣੀ ਪੀਤਾ ਨਾ।
ਤੂੰ ਸਲਾਹ ਸਲੂਹ ਦੇ ਇੱਥੇ ਖੜ ਕੇ ਉਹਨੂੰ ਐਮਐਲਏ ਸਾਹਿਬ ਨੂੰ, ਉਹਦਾ ਭਲਾ ਇਲੈਕਸ਼ਨ ਨਾ ਲੜਿਆ ਜਾਵੇ ਅਗਲਾ ਆਉਣ ਵਾਲਾ।